ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਤੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਕੁਝ ਬੜੇ ਅਹਿਮ ਫੈਸਲੇ ਹੋਏ ਹੈ ਤੇ ਉਹਨਾਂ ਫੈਸਲਿਆਂ ਦੇ ਵਿੱਚੋਂ ਇੱਕ ਫੈਸਲਾ ਧਿਆਨ ਦੀ ਮੰਗ ਕਰਦਾ, ਉਹ ਹੈ SYL। ਇਸ ਵਿੱਚ ਕੋਈ ਸ਼ੱਕ ਨਹੀਂ ਕਿ SYL ਦੇ ਉੱਪਰ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਪਹਿਲਾਂ ਤੇ ਹੁਣ ਸਟੈਂਡ ਲਿਆ, ਉਹ ਕਾਬਲੇ ਤਾਰੀਫ ਹੈ। ਜਿੱਥੇ ਇੱਕ ਪਾਸੇ ਇੱਕ ਸਮੇਂ ਇਹ ਲੱਗ ਰਿਹਾ ਸੀ ਕਿ ਕਿਸਾਨਾਂ ਦੇ ਨਾਲ ਹੋਈ ਖਿੱਚੋਤਾਣ ਕਰਕੇ ਪੰਜਾਬ ਦੀ ਕਿਸਾਨੀ ਅਤੇ ਉਹ ਵਿਅਕਤੀ ਜਿਹੜੇ ਕਿਸਾਨ ਹੈ ਪਰ ਯੂਨੀਅਨ ਦੇ ਹਿੱਸਾ ਨਹੀਂ ਹੈ, ਉਹ ਵੀ ਭਗਵੰਤ ਮਾਨ ਦੇ ਨਾਲ ਕਿਸੇ ਸਮੇਂ ਨਾਰਾਜ਼ ਹੋਏ ਮਹਿਸੂਸ ਹੋ ਰਹੇ ਸੀ। ਪਰ ਹੁਣ ਜਦੋਂ ਇਹ ਫੈਸਲਾ ਆਇਆ, ਇਸ ਦੇ ਨਾਲ ਇੱਕ ਵਾਰ ਫਿਰ ਲੱਗਿਆ ਕਿ ਸ਼ਾਇਦ ਉਹਨਾਂ ਨੇ ਇੱਕ ਐਸੀ ਮਾਰਕੇ ਦੀ ਗੱਲ ਕੀਤੀ ਹੈ, ਪੰਜਾਬ ਦੇ ਪੱਖ ਨੂੰ ਇੰਨੇ ਸਟਰੋਂਗ ਤਰੀਕੇ ਨਾਲ ਉੱਥੇ ਰੱਖਿਆ ਹੈ, ਜਿਹਦੇ ਨਾਲ ਲੋਕਾਂ ਨੂੰ ਲੱਗਦਾ ਕਿ ਠੀਕ ਹੈ, ਪੰਜਾਬ ਦੇ ਹੱਕਾਂ ਨੂੰ ਬਚਾਉਣ ਵਾਸਤੇ ਇੱਕ ਵੱਡਾ ਕਦਮ ਉਹਨਾਂ ਨੇ ਲਿਆ ਹੈ। ਪਹਿਲਾਂ ਵੀ ਭਾਵੇਂ ਸਰਦਾਰ parkash singh badal ਦੀ ਸਰਕਾਰ ਵੇਲੇ ਉਹਨਾਂ ਨੇ ਕਿਸਾਨਾਂ ਦੀ ਭੂਮੀ ਨੂੰ ਵਾਪਸ ਕਰਨ ਦਾ ਬਿੱਲ ਲਿਆ ਕੇ ਜਾਂ ਉਹਦੇ ਬਾਰੇ ਗੱਲ ਕਰਕੇ ਇੱਕ ਵੱਡਾ ਫੈਸਲਾ ਲਿਆ ਸੀ, ਤੇ ਇਸ ਤੋਂ ਬਾਅਦ captain amarinder singh ਦੀ ਸਰਕਾਰ ਵੇਲੇ ਵੀ ਕੁਝ ਇਹਦੇ ਨਾਲ ਸੰਬੰਧਿਤ ਵੱਡੇ ਫੈਸਲੇ ਲਏ ਗਏ ਸੀ। ਪਰ ਜਿਹੜਾ ਹੁਣ ਫੈਸਲਾ ਲਿਆ ਗਿਆ, ਇਹ ਇਹਨਾਂ ਸਾਰੇ ਫੈਸਲਿਆਂ ਤੋਂ ਵੱਖਰਾ ਹੈ। ਉਹ ਵੱਖਰਾ ਇਸ ਕਰਕੇ ਹੈ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ 'ਚ ਲਗਾਤਾਰ ਪਾਣੀ ਹੈ ਜਿਹੜਾ ਜਿੰਨਾ ਪੰਜਾਬ ਨੂੰ ਚਾਹੀਦਾ ਉਹਦੀ ਮਾਤਰਾ ਘਟ ਰਹੀ ਹੈ। ਮਾਤਰਾ ਘਟਣ ਕਾਰਨ ਪੰਜਾਬ ਕਹਿ ਰਿਹਾ ਕਿ ਸਾਡੇ ਕੋਲੇ ਵਾਧੂ ਪਾਣੀ ਨਹੀਂ ਹੈ। ਜਦੋਂ ਵਾਧੂ ਪਾਣੀ ਨਹੀਂ ਤਾਂ ਅਸੀਂ ਹਰਿਆਣੇ ਨੂੰ SYL ਦੇ ਵਿੱਚ ਪਾਣੀ ਦੇਣ ਦੀ ਸਮਰੱਥਾ ਨਹੀਂ ਰੱਖਦੇ। ਤੇ ਪਿਛਲੇ ਦਿਨਾਂ ਦੀ ਇੱਕ ਜਿਹੜੀ ਵੱਡੀ ਡਿਵੈਲਪਮੈਂਟ ਹੋਈ ਹੈ, ਜਿਸ ਦੇ ਵਿੱਚ ਭਾਰਤ ਸਰਕਾਰ ਨੇ ਪੁਲਵਾਮਾ ਤੋਂ ਬਾਅਦ ਇਹ ਫੈਸਲਾ ਕੀਤਾ ਕਿ ਜੋ ਵੀ ਪੰਜਾਬ ਦਾ ਪਾਣੀ, ਜਾਂ ਆਪਾਂ ਇਹ ਕਹੀਏ ਕਿ ਭਾਰਤ ਦਾ ਵਾਧੂ ਪਾਣੀ ਉਹ ਪਾਕਿਸਤਾਨ ਵਿੱਚ ਚਲਾ ਜਾਂਦਾ ਸੀ, ਉਸ ਨੂੰ ਰੋਕ ਕੇ ਇੱਥੋਂ ਦੇ ਜਿੰਨੇ ਵੀ ਦਰਿਆ ਇੱਕ ਦੂਸਰੇ ਨਾਲ ਜੋੜੇ ਜਾ ਸਕਦੇ ਆ, ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾਊਗੀ। ਤੇ ਕੱਲ੍ਹ ਦੀ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਇਹੀ ਮੁੱਦਾ ਰਿਹਾ ਕਿ ਜੇ ਪੰਜਾਬ ਕੋਲ ਜਿਹੜੀ ਨਵੀਂ ਪਾਲਿਸੀ ਆਈ ਹੈ, ਜਿਹਦੇ ਤਹਿਤ ਦਰਿਆਵਾਂ ਨੂੰ ਜੋੜਨ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਨਾਲ ਵਾਧੂ ਪਾਣੀ ਪੰਜਾਬ ਦੇ ਹਿੱਸੇ ਆਊਗਾ ਤਾਂ ਪੰਜਾਬ ਉਹ ਪਾਣੀ ਬਾਹਰ ਦੇ ਸਕਦਾ ਹੈ। ਤਾਂ ਹੁਣ ਜਦੋਂ ਇਸ ਸਾਰੇ ਨਾਲ ਅਸੀਂ ਭਗਵੰਤ ਸਿੰਘ ਮਾਨ ਦਾ ਬਤੌਰ CM graph ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਤਿੰਨੇ ਪੜਾਅ ਸਾਹਮਣੇ ਆਉਂਦੇ ਹੈ। ਉਹਨਾਂ ਦਾ ਪਹਿਲਾ ਪੜਾਅ ਉਹ ਸੀ ਜਦੋਂ ਉਹ ਰਾਜਨੀਤਿਕ ਵਿਸ਼ਿਆਂ ਉੱਪਰ ਆਪਣੀ ਕਮੇਡੀ ਰਾਹੀਂ ਕਟਾਖ ਕਰਦੇ ਸੀ, ਉਹਨਾਂ ਨੂੰ ਵਿਅੰਗ ਦਾ ਹਿੱਸਾ ਬਣਾਉਂਦੇ ਸੀ। ਮੁੱਖ ਤੌਰ ਤੇ ਐਜੂਕੇਸ਼ਨ, ਪੁਲਿਸ ਜਾਂ ਰਾਜਨੀਤਾ ਜਿਹੜੇ ਸਾਡੇ ਉਸ ਸਮੇਂ ਦੇ ਸੀ, ਉਹਨਾਂ ਦੇ ਉੱਪਰ ਉਹ ਲਗਾਤਾਰ ਵਿਅੰਗ ਕਰਦੇ ਰਹੇ। ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਆਪਣੀ ਵੱਖਰੀ ਪਹਿਚਾਣ ਬਣਾ ਕੇ ਰੱਖੀ ਤੇ ਪਾਰਲੀਮੈਂਟ ਦੇ ਉਹਨਾਂ ਮੁੱਦਿਆਂ ਤੇ ਜਿਨ੍ਹਾਂ ਬਾਰੇ ਬੋਲਣ ਲਈ ਉਹਨਾਂ ਨੂੰ ਬਹੁਤ ਘੱਟ ਸਮਾਂ ਦਿੱਤਾ ਜਾਂਦਾ ਸੀ, ਉਹਨਾਂ ਨੇ ਆਪਣੇ ਤਰੀਕੇ ਨਾਲ ਆਪਣੀ ਗੱਲ ਕਰਨ ਦੀ ਕੋਸ਼ਿਸ਼ ਕੀਤੀ।
ਵਿੱਚ ਇੱਕ ਫੇਜ਼ ਐਸਾ ਵੀ ਆਇਆ ਜਦੋਂ ਇਹ ਮੰਨਿਆ ਜਾਣ ਲੱਗਿਆ ਕਿ ਸ਼ਾਇਦ ਉਹਨਾਂ ਦੀ ਸਰਕਾਰ ਤੇ delhi ਦੀ ਕੇਂਦਰੀ ਰਾਜਨੀਤੀ ਕਰਨ ਵਾਲੇ ਸ਼੍ਰੀ ਅਰਵਿੰਦ kejriwal ਦਾ ਜ਼ਿਆਦਾ ਪ੍ਰਭਾਵ ਪੈ ਗਿਆ, ਜਿਸ ਕਰਕੇ ਸ਼ਾਇਦ ਉਹ ਪੰਜਾਬ ਦੇ ਮੁੱਦਿਆਂ ਨੂੰ ਜਾਂ ਕਿਸਾਨੀ ਨਾਲ ਸੰਬੰਧਿਤ ਮੁੱਦਿਆਂ ਨੂੰ ਠੀਕ ਤਰੀਕੇ ਨਾਲ ਅੱਗੇ ਨਹੀਂ ਲਿਜਾ ਰਹੇ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਸੰਕਟ ਵਾਲੀ ਸਥਿਤੀ ਬਣੀ ਹੋਈ ਸੀ। ਹੁਣ ਇੱਕ ਫਿਰ ਅਜਿਹਾ ਮੌਕਾ ਆਇਆ, ਉਹਨਾਂ ਕੋਲੇ ਇਸ ਮੌਕੇ ਨੂੰ ਦੋ ਤਰੀਕਿਆਂ ਨਾਲ ਦੇਖਣ ਦੇ ਅੰਦਾਜ਼ੇ ਲਗਾਏ ਜਾ ਰਹੇ ਹੈ। ਸਭ ਤੋਂ ਵੱਡੀ ਸਮੱਸਿਆ ਉਹਨਾਂ ਸਾਹਮਣੇ ਉਦੋਂ ਆਈ ਜਦੋਂ ਦੋ ਜਥੇਬੰਦੀਆਂ ਵੱਲੋਂ ਲਗਾਏ ਗਏ ਧਰਨੇ ਨੂੰ ਪੁਲਿਸ ਵੱਲੋਂ ਚੁਕਾਇਆ ਗਿਆ, ਤਾਂ ਬਹੁਤ ਵੱਡੇ ਪੱਧਰ ਤੇ ਉਦੋਂ ਆਮ ਆਦਮੀ ਸਰਕਾਰ ਦੀ ਅਤੇ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਲੋਚਨਾ ਕੀਤੀ ਗਈ। ਨਾਲ ਹੀ ਅੱਜ ਕੱਲ੍ਹ ਦੂਸਰਾ ਭਖਿਆ ਹੋਇਆ ਮੁੱਦਾ ਹੈ ਜ਼ਮੀਨ ਨੂੰ ਲੈਣ ਦਾ, ਲੈਂਡ ਜਿਹੜੀ ਪੂਲਿੰਗ ਪਾਲਿਸੀ ਹੈ ਉਸ ਦਾ। ਜਦੋਂ ਉਸ ਦੇ ਵਿੱਚ ਸਾਰੇ ਦੇ ਸਾਰੇ ਕਿਸਾਨ ਜਥੇਬੰਦੀਆਂ ਇੱਕ ਪਾਸੇ ਬੜੇ ਸਖਤ ਤਰੀਕੇ ਨਾਲ ਵਿਰੋਧ ਕਰਨ ਵੱਲ ਚੱਲੀਆਂ ਹੋਈਆਂ, ਤਾਂ ਉਸ ਸਮੇਂ SYL ਤੇ ਲਿਆ ਗਿਆ ਇਸ ਕਿਸਮ ਦਾ ਸਟੈਂਡ ਕਿਧਰੇ ਨਾ ਕਿਧਰੇ ਇਸ ਕਿਸਮ ਦੀ ਆਸ ਜ਼ਰੂਰ ਵਧਾਉਂਦਾ ਹੈ ਕਿ ਇਹਦੇ ਨਾਲ 2027 ਦੀਆਂ ਚੋਣਾਂ ਤੋਂ ਪਹਿਲਾਂ ਜੇ ਇਹੋ ਜਿਹੇ ਕੁਝ ਕਿਸਾਨੀ ਨਾਲ ਸੰਬੰਧਿਤ, ਲੈਂਡ ਪੂਲਿੰਗ ਨਾਲ ਸੰਬੰਧਿਤ ਜਾਂ ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਗੱਲ ਜਿਹੜੀ ਇੱਕ ਵਾਰੀ ਵਿੱਚੋਂ ਟੁੱਟ ਚੁੱਕੀ ਸੀ ਉਹਨੂੰ ਦੁਬਾਰਾ ਅੱਗੇ ਤੋਰਿਆ ਜਾਂਦਾ ਹੈ, ਤਾਂ ਫਿਰ ਕਿਤੇ ਨਾ ਕਿਤੇ ਭਗਵੰਤ ਮਾਨ ਹੈ ਜਿਹੜਾ ਉਸ ਦੀ ਸ਼ਾਖ ਜਿਹੜੀ ਇੱਕ ਵਾਰੀ ਇਹ ਲੱਗ ਰਿਹਾ ਸੀ ਕਿ delhi ਦੇ ਅਨੁਸਾਰ ਹੀ ਚੱਲਦੀ ਹੈ, ਉਸ ਨੂੰ ਉਹ ਬਹਾਲ ਕਰਨ ਦੇ ਵਿੱਚ ਕਾਮਯਾਬ ਹੋ ਸਕਦੇ ਹੈ। ਨਾਲ ਹੀ ਨਾਲ ਕਈ ਵਾਰੀ ਇਹ ਵੀ ਦੇਖਣ ਵਿੱਚ ਆਇਆ ਹੈ ਕਿ ਉਹਨਾਂ ਦੀ ਕੇਂਦਰੀ ਲੀਡਰਸ਼ਿਪ ਉਹਨਾਂ ਨੂੰ ਕਿੰਨੀ ਫਰੀਡਮ ਦਿੰਦੀ ਹੈ। ਉਸ ਸਮੇਂ ਭਾਰੀ ਆਲੋਚਨਾ ਹੋਈ ਜਦੋਂ ਇਹ ਮੰਨਿਆ ਗਿਆ ਕਿ ਜੋ ਲੈਂਡ ਪੂਲਿੰਗ ਸਮੇਂ ਉਹ ਪ੍ਰਮੁੱਖ ਤੌਰ ਤੇ ਉਹਦੇ ਨਾਲ ਸੰਬੰਧਿਤ ਤਾਕਤਾਂ ਸੀ, ਉਹ ਮੁੱਖ ਮੰਤਰੀ ਤੋਂ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ ਸੀ, ਜਿਹੜੀ ਕਿਸਾਨਾਂ ਵੱਲੋਂ ਤੇ ਬਹੁਤ ਸਾਰੇ ਪੰਜਾਬ ਦੇ ਹੋਰ ਵਿਰੋਧੀ ਧਿਰਾਂ ਦੇ ਰਾਜਨੇਤਾਵਾਂ ਵੱਲੋਂ ਉਸ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ। ਪਰ ਇਹਨਾਂ ਸਾਰਿਆਂ ਉੱਪਰ ਜਿਹੜੀ ਹੁਣ SYL ਤੇ ਮੀਟਿੰਗ ਹੋਈ ਹੈ, ਇਸ ਮੁੱਦੇ ਨੂੰ ਬਹੁਤ ਸਖਤ ਤਰੀਕੇ ਨਾਲ, ਪੁਖਤਾ ਤਰੀਕੇ ਨਾਲ, ਉਸਾਰੂ ਤਰੀਕੇ ਨਾਲ ਰੱਖਣ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਵਾਰ ਜ਼ਰੂਰ ਇਸ ਮਸਲੇ ਤੇ ਭਗਵੰਤ ਮਾਨ ਬਤੌਰ ਸੀਐਮ, ਬਤੌਰ ਮੁੱਖ ਮੰਤਰੀ ਮਾਰਕਾ ਮਾਰਨ ਦੇ ਵਿੱਚ ਕਾਮਯਾਬ ਰਹੇ। ਧੰਨਵਾਦ।